खुद ही को कर बुलंद इतना, खुद खुदा आके तुमसे पूछे तेरी रज़ा क्या है। ਇਹ ਗੱਲ ਮੈਂ ਸਤਨਾਮ ਕੁਮਾਰ ਅੰਬਾਲੇ ਲਈ ਕਹਿ ਰਿਹਾ, ਕਿਉਂਕਿ ਬਹੁਤ ਟਾਈਮ ਤੋਂ ਇਹ ਆਪਣੇ ਵੀਜ਼ੇ ਲਈ ਅਪਲਾਈ ਕਰ ਰਿਹਾ ਸੀ। ਬਹੁਤ ਇਹਨੇ ਧੱਕੇ ਖਾਦੇ, ਇਹਨੇ ਗਲਫ 'ਚ ਵੀ ਕੰਮ ਕੀਤਾ। ਮੇਰੇ ਕੋਲੇ 2021 ਦਾ ਜੁੜਿਆ ਹੋਇਆ, ਕੁਝ ਚੀਜ਼ਾਂ ਕਰਕੇ ਇਹ ਵਾਪਸ ਚਲਾ ਗਿਆ ਸੀ, ਫਿਰ ਮੇਰੇ ਕੋਲੇ ਆਇਆ। ਕਿਵੇਂ ਇਹਦੀ ਜਰਨੀ ਰਹੀ, ਕਿਹੜੀ ਕੰਟਰੀ 'ਚ ਇਹਨੇ ਪਹਿਲਾਂ ਅਪਲਾਈ ਕੀਤਾ, ਉੱਥੇ ਇਹਨੂੰ ਸਕਸੈਸ ਨਹੀਂ ਮਿਲੀ, 7C 'ਚ ਕੀਤਾ, ਠੀਕ ਹੈ, ਪਰ ਇਹਦਾ ਵਿਸ਼ਵਾਸ ਅੱਜ ਜਿੱਤ ਗਿਆ। ਇਹ ਸਾਡੇ ਕੋਲੋਂ ਅੱਜ croatia ਦਾ ਵੀਜ਼ਾ ਲੈ ਕੇ ਚੱਲਿਆ। ਜਿੰਨੀ ਕੁ ਖੁਸ਼ੀ ਇਹਨੂੰ ਆ, ਉਸ ਤੋਂ ਬਾਅਦ ਮੈਨੂੰ ਆ। ਕਿਉਂ? ਵਿਸ਼ਵਾਸ ਜਿੱਤਿਆ, ਮਿਹਨਤ ਜਿੱਤੀ ਆ। ਜਦੋਂ ਆਪਾਂ ਕੰਮ ਕਰਦੇ ਆ, ਬੜੀਆਂ ਉਮੀਦਾਂ ਹੁੰਦੀਆਂ, ਜਿਹੜਾ ਸਾਡੇ ਕੋਲੇ ਆਉਂਦਾ ਬੜੀ ਉਮੀਦ ਲੈ ਕੇ ਆਉਂਦਾ। ਜਦੋਂ ਮਿਹਨਤ ਤੇ ਮੈਂ ਬਾਰ-ਬਾਰ ਕਹਿਣਾ ਹੁੰਦਾ ਕਿਸਮਤ ਨਾਲ ਰਲਦੀ ਆ, ਫੇਰ ਹੀ ਇਹ ਜਾ ਕੇ ਰਿਜ਼ਲਟ ਆਉਂਦੇ ਆ। ਇੱਕ ਚੀਜ਼ ਨਾਲ ਕਦੇ ਕੰਮ ਨਹੀਂ ਹੁੰਦਾ, ਨਾ ਇਕੱਲੀ ਮਿਹਨਤ ਨਾਲ, ਨਾ ਇਕੱਲੇ ਮੁਕੱਦਰਾਂ ਨਾਲ, ਦੋਨੇ ਚੀਜ਼ਾਂ ਰਲਦੀਆਂ ਨੇ, ਫਿਰ ਇਹ ਰਿਜ਼ਲਟ ਆਉਂਦੇ ਆ। ਪਹਿਲਾਂ ਤਾਂ ਸਤਨਾਮ, ਇਸ ਤਰੱਕੀ ਲਈ ਪਹਿਲੇ ਸਟੈਪ ਦੀ, ਜਿਹੜੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਸਟੈਪ ਲੈਣ ਚੱਲਿਆ, ਉਹਦੇ ਲਈ ਬਹੁਤ ਵੱਡਾ ਮੁਬਾਰਕਾਂ ਸਾਡੇ ਵੱਲੋਂ, 7C ਦੇ ਪਰਿਵਾਰ ਵੱਲੋਂ।
ਤੁਹਾਨੂੰ ਵੀ।
ਕਿੱਦਾਂ ਲੱਗ ਰਿਹਾ ਫਿਰ ਅੱਜ ਇੱਥੇ ਬੈਠ ਕੇ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ।
ਚਲੋ ਦੱਸੋ, ਪਹਿਲਾਂ ਆਪਣੀ ਇੰਟਰੋਡਕਸ਼ਨ ਦਿਓ, ਫਿਰ ਆਪਾਂ ਗੱਲ ਕਰਦੇ ਹਾਂ।
ਮੈਂ ਸਤਨਾਮ ਕੁਮਾਰ ਹਾਂ, ਅੰਬਾਲੇ ਤੋਂ। ਮੈਂ ਭਾਜੀ ਕੋਲ ਆਇਆ ਸੀ।
ਨਰਵਸ ਨਹੀਂ ਹੋਣਾ, ਖੁੱਲ ਕੇ, ਕਿਉਂਕਿ ਤੁਸੀਂ ਵੀ ਇੱਥੇ ਬੈਠੇ ਹੋ। ਪਹਿਲਾਂ ਤੁਸੀਂ ਇੱਥੋਂ ਦੇਖ ਕੇ ਇਹੀ ਤੁਹਾਨੂੰ ਮੋਟੀਵੇਟ ਕਰਦੀ ਰਹੀ ਚੀਜ਼ਾਂ।
ਹਾਂਜੀ ਹਾਂ।
ਅੱਜ ਤੁਸੀਂ ਕਿਸੇ ਦੇ ਮੋਟੀਵੇਸ਼ਨ ਬਣ ਸਕਦੇ ਹੋ।
ਸਹੀ ਗੱਲ ਹੈ ਜੀ।
ਠੀਕ ਹੈ, ਤੁਹਾਨੂੰ ਦੇਖ ਕੇ, ਤੁਹਾਡੀ ਜਰਨੀ ਤੋਂ ਸਿੱਖ ਕੇ ਕਈ ਬੰਦੇ ਇਸ ਚੀਜ਼ ਲਈ ਤਰਸ ਰਹੇ ਆ ਜਿੱਥੇ ਤੁਸੀਂ ਬੈਠੇ ਹੋ।
ਹਾਂਜੀ।
ਮੈਂ ਬਾਰ-ਬਾਰ ਕਹਿਣਾ ਹੁੰਦਾ, ਮਹਾਰਾਜ ਸਾਨੂੰ ਵੀਜ਼ੇ ਦੇ ਗੱਫੇ ਦੇ ਰਹੇ ਆ। ਤੁਸੀਂ ਸਬਮਿਸ਼ਨਾਂ ਕਰਾਈਆਂ, ਪਹਿਲਾਂ 100 ਬੰਦਿਆਂ 'ਚ ਕਰਾਈਆਂ, ਹੁਣ ਵੀ ਕਰਾਈਆਂ, ਵੀਜ਼ੇ ਲੈ ਕੇ ਜਾ ਰਹੇ ਹੋ। ਬੜੇ ਮੁਕੱਦਰ ਨਾਲ ਇਹ ਦਿਨ ਮਿਲਿਆ।
ਹਾਂਜੀ।
ਬੜੀ ਮਿਹਨਤ ਲੱਗੀ।
ਬਹੁਤ ਜ਼ਿਆਦਾ ਜੀ।
ਠੀਕ ਹੈ, ਅੱਜ ਮਿਲਿਆ ਤੇ ਫਿਰ ਅੱਜ ਤੁਸੀਂ ਕਿਸੇ ਲਈ ਮੋਟੀਵੇਸ਼ਨ ਬਣ ਸਕਦੇ ਹੋ ਤੇ ਕਿਸੇ ਨੂੰ ਮੋਟੀਵੇਟ ਕਰ ਸਕਦੇ ਹੋ।
ਮੈਂ ਭਾਜੀ ਦੇ ਕੋਲ 4 ਸਾਲ ਪਹਿਲਾਂ ਵੀ ਆਇਆ ਸੀ। ਪਹਿਲਾਂ ਘਰ ਦੀ ਪ੍ਰੋਬਲਮ ਕਰਕੇ ਮੈਂ ਬੈਕਆਊਟ ਕਰ ਗਿਆ ਸੀ।
ਇਹ ਸਤਨਾਮ ਕੁਮਾਰ ਪਹਿਲਾਂ ਸਾਡੇ ਕੋਲੇ ਗਲਫ ਕੰਟਰੀ ਦੇ ਵਿੱਚ ਇਹਨੇ ਕੇਸ ਅਪਲਾਈ ਕੀਤਾ ਹੋਇਆ ਸੀ ਕਿਸੇ ਕੋਲੇ, ਤੇ ਉੱਥੇ ਜਾ ਕੇ ਆਪਣਾ 3 ਸਾਲ 2016 ਦੇ ਵਿੱਚ ਇਹ ਗਿਆ ਸੀ, 3 ਸਾਲ ਕੰਮ ਕਰਨਾ ਸਿੱਖ ਗਿਆ ਮੁੰਡਾ।
3 ਸਾਲ ਕੰਮ।
ਇੰਨਾ ਕੁ ਮਿਹਨਤੀ ਆ ਮੁੰਡਾ, ਕਹਿਣ ਦੀ ਹੱਦ ਨਹੀਂ। ਅੰਬਾਲੇ ਤੋਂ ਲੈ ਕੇ ਜਲੰਧਰ, ਪਠਾਨਕੋਟ ਤੱਕ ਮੋਟਰਸਾਈਕਲਾਂ ਤੇ ਗੇੜੇ ਕੱਢ ਜਾਂਦਾ, ਇੰਨੀ ਮਿਹਨਤ ਕਰਦਾ ਹੈ। 2021 ਦੇ ਵਿੱਚ ਇਹ ਮੇਰੇ ਕੋਲੇ ਆਇਆ ਸੀ।
ਹਾਂਜੀ।
ਉਦੋਂ ਵੀ ਕਿਹੜੀ ਕੰਟਰੀ ਲਈ ਆਇਆ ਸੀ?
ਪੁਰਤਗਾਲ ਦੇ ਲਈ ਆਇਆ ਸੀ।
ਇਹਨੇ ਇੰਟਰਵਿਊ ਕਲੀਅਰ ਕਰ ਲਈ, ਪਰ ਕੁਛ ਕਾਰਨ ਕਰਕੇ ਇਹਦੀ ਕੋਈ ਕਹਿੰਦੇ ਕੀ ਪ੍ਰੋਬਲਮ ਸੀ ਉਦੋਂ?
ਇੰਟਰਵਿਊ ਦੇ ਵਿੱਚ ਹੋ ਗਈ ਸੀ।
ਉਹ ਤਾਂ ਕਲੀਅਰ ਹੋ ਗਈ ਸੀ। ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਕੁਝ ਘਰ ਦੀ ਪ੍ਰੋਬਲਮ ਸੀ।
ਘਰ ਦੀ ਪ੍ਰੋਬਲਮ ਸੀ, ਵਿਆਹ ਕਰਨ ਦਾ ਜ਼ੋਰ ਸੀ।
ਹਾਂਜੀ, ਘਰ।
ਉਦੋਂ ਵਿਆਹ ਨਹੀਂ ਹੋਇਆ ਸੀ ਜਦੋਂ ਮੇਰੇ ਕੋਲੇ ਆਇਆ ਸੀ। ਸ਼ਾਇਦ ਮਹਾਰਾਜ ਕਹਿੰਦੇ ਪਹਿਲਾਂ ਵਿਆਹ ਕਰ, ਬੱਚਾ ਕਰ, ਫਿਰ ਤੂੰ ਜਾ।
ਹਾਂਜੀ। ਹਾਂਜੀ।
ਹੁਣ ਬੱਚੇ ਕਿੰਨੇ ਆ?
ਇੱਕ ਲੜਕੀ ਹੈ ਜੀ, ਹਾਂਜੀ।
ਇੱਕ ਗੁੜੀਆ। ਕਿੰਨੇ ਸਾਲ ਦੀ ਆ?
1.5 ਸਾਲ ਦੀ।
1.5 ਸਾਲ ਦੀ। ਤੁਸੀਂ ਜਦੋਂ ਫਿਰ 21 ਦੇ ਵਿੱਚ ਵਾਪਸ ਚਲੇ ਗਏ, ਫਿਰ ਦੁਬਾਰਾ 7C ਚ ਕੀ ਕਰਨਾ ਹੈ?
ਉਮੀਦ ਸੀ 7 seas ਹੀ ਦੇ ਸਕਦਾ ਹੈ ਵੀਜ਼ਾ, ਹੋਰ ਕੋਈ ਤਾਂ।
ਉਮੀਦ ਸੀ। ਇੰਨਾ ਕਿਵੇਂ ਟਰਸਟ ਕੀ ਵੀਡੀਓ ਦੇਖਦੇ ਰਹਿੰਦੇ ਸੀ, ਜੁੜੇ ਰਹੇ?
ਹਾਂਜੀ ਹਾਂ, ਸ਼ੁਰੂ ਤੋਂ ਹੀ। ਹਾਂਜੀ ਹਾਂ, ਸ਼ੁਰੂ ਤੋਂ ਹੀ ਜੁੜੇ।
ਇਹ ਜਦੋਂ ਮੇਰੇ ਕੋਲੇ ਆਇਆ, ਮੈਂ ਇਹਨੂੰ ਪਹਿਲਾਂ ਕਿਹਾ, ਮੈਂ ਕਿਹਾ ਹੁਣ ਤਾਂ ਨਹੀਂ ਵਾਪਸ ਭੱਜੇਗਾ?
ਹੁਣ ਤਾਂ ਪੱਕੇ ਪੈਰ ਕਰਕੇ ਆਏ ਸੀ।
ਠੀਕ ਹੈ। ਇਹ ਹੁਣ ਸਾਡਾ ਬਣ ਕੇ ਆਇਆ ਸੀ, ਸਰੈਂਡਰ ਕਰਕੇ ਆਇਆ ਸੀ। ਫਿਰ ਜਦੋਂ ਤੁਸੀਂ 2024 ਦੇ ਵਿੱਚ ਆਏ ਮੇਰੇ ਕੋਲੇ,
ਹਾਂਜੀ, 2024 ਦੇ ਵਿੱਚ ਮਾਰਚ ਦੇ ਵਿੱਚ।
ਮਾਰਚ ਦੇ ਵਿੱਚ ਆਏ, ਮਾਰਚ, ਫਿਰ ਤੁਹਾਡਾ ਉਦੋਂ ਕਿਹੜੀ ਕੰਟਰੀ 'ਚ ਅਪਲਾਈ ਕੀਤਾ ਸੀ?
ਹਾਂਜੀ। ਪੁਰਤਗਾਲ ਦੇ ਵਿੱਚ।
ਰੱਖ ਦਿਓ ਇਹਨੂੰ, ਇੰਨੀ ਨਹੀਂ ਟੈਨਸ਼ਨ ਲੈਣੀ, ਆਰਾਮ ਨਾਲ ਰਿਲੈਕਸ ਹੋ ਕੇ, ਠੀਕ ਹੈ। ਤੇ ਪੁਰਤਗਾਲ ਲਈ ਆਏ ਸੀ।
ਹਾਂਜੀ।
ਸਬਮਿਸ਼ਨਸ ਕਦੋਂ ਹੋਈਆਂ ਸੀ?
ਸਬਮਿਸ਼ਨ ਸਾਡੀ ਜੁਲਾਈ ਦੇ ਵਿੱਚ ਹੋਈ ਸੀ।
ਤੁਸੀਂ ਆਪ ਸਬਮਿਟ ਕਰਾ ਕੇ ਆਏ ਸੀ?
ਹਾਂਜੀ ਹਾਂ, ਭਾਜੀ ਵੀ ਨਾਲ ਸੀ ਉਸ ਟਾਈਮ।
ਉਹ ਆਹੋ, ਮੈਂ ਤਾਂ ਨਾਲ ਹਮੇਸ਼ਾ ਹੀ ਹੁੰਦਾ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਆਪਣੇ ਮੇਰੇ ਜਿਹੜੇ ਬੱਚੇ ਆ, ਮੇਰੇ ਕੈਂਡੀਡੇਟ ਆ, ਮੈਂ ਤਾਂ ਹਮੇਸ਼ਾ ਨਾਲ ਰਹਿਣਾ ਹੀ ਰਹਿਣਾ ਕਿ ਹਰ ਕੋਈ ਪ੍ਰੋਬਲਮ ਨਾ ਆਵੇ।
ਹਾਂਜੀ ਹਾਂਜੀ
ਕਈ ਬੰਦੇ ਫੋਰਮੈਲਿਟੀ ਲਈ ਨਾਲ ਜਾਂਦੇ ਆ, ਪਰ ਤੁਹਾਨੂੰ ਵੀ ਪਤਾ ਮੈਂ ਨਾਲ ਨਾਲ ਹਰ ਇੱਕ ਚੀਜ਼ ਹੈਂਡਲ ਕੀਤੀ ਆ, ਤੁਹਾਨੂੰ ਉੱਥੇ ਸਮਝਾਇਆ। ਚਲੋ EMPLOYER ਵੀ ਉਦੋਂ ਨਾਲ ਹੀ ਆਇਆ ਹੋਇਆ ਸੀ, ਵਧੀਆ ਸੀਗਾ, ਪ੍ਰੋਸੈਸ ਬਹੁਤ ਸੋਹਣਾ ਗਿਆ ਸੀ।
ਹਾਂਜੀ, EMPLOYER ਵੀ ਨਾਲ ਸੀ। ਉਹ ਬਹੁਤ ਵਧੀਆ ਸੀ। ਹਾਂਜੀ, ਵਧੀਆ ਨੇ।
ਐਂਡ ਮਾੜਾ ਹੋ ਗਿਆ, ਉਹ ਵੀ ਮੁੰਡਿਆਂ ਕਰਕੇ।
ਹਾਂਜੀ ਹਾਂਜੀ
ਗਰੁੱਪ ਦੇ ਵਿੱਚ ਕਹਿੰਦੇ ਹੁੰਦੇ ਚੰਗੇ ਵੀ ਹੁੰਦੇ ਆ, ਜਦੋਂ ਇਕੱਠ ਹੁੰਦਾ ਨਾ, ਉਹਦੇ ਵਿੱਚ ਮਾੜੇ ਬੰਦੇ ਵੀ ਹੁੰਦੇ ਆ। ਬਚਣਾ ਆਪਾਂ ਮਾੜੇ ਬੰਦਿਆਂ ਤੋਂ ਹੁੰਦਾ, ਆਪਾਂ ਵੀ ਕਈ ਵਾਰੀ ਉਹਨਾਂ ਦੇ ਨਾਲ ਰਲ ਜਾਂਦੇ ਆ, ਆਪਣਾ ਕਸੂਰ ਵੀ ਨਹੀਂ ਹੁੰਦਾ, ਪਰ ਜਦੋਂ ਆਪਾਂ ਉਹਨਾਂ ਦੇ ਨਾਲ ਰਲ ਜਾਂਦੇ ਆ ਤੇ ਆਪਾਂ ਇੱਕੋ ਹੀ ਕੜੀ ਦੇ ਵਿੱਚ ਬਣ ਜਾਂਦੇ ਆ। ਸੋ ਮੈਂ ਬੇਨਤੀ ਕਰਦਾ ਕਿ ਜਦੋਂ ਤੁਸੀਂ ਅੰਬੈਸੀਆਂ ਦੇ ਵਿੱਚ ਸਬਮਿਸ਼ਨ ਕਰਾਉਣ ਜਾਂਦੇ ਹੋ, ਉਦੋਂ ਇੱਕ ਦੂਜੇ ਨਾਲ ਨੰਬਰ ਐਕਸਚੇਂਜ ਨਾ ਕਰਿਆ ਕਰੋ, ਕਿਉਂਕਿ ਤੁਸੀਂ ਇੱਕ ਦੂਜੇ ਨੂੰ ਜਾਣਦੇ ਨਹੀਂ ਹੁੰਦੇ। ਤੁਸੀਂ ਇਹ ਨਹੀਂ ਪਤਾ ਉਹਦਾ ਮੈਂਟਲੀ ਲੈਵਲ ਕਿੰਨਾ ਕੁ ਸਟਰੋਂਗ ਆ, ਉਹ ਪੋਜ਼ਿਟਿਵ ਬੰਦਾ ਜਾਂ ਨੈਗੇਟਿਵ ਬੰਦਾ। ਕਿਉਂਕਿ ਕਹਿੰਦੇ ਆ ਨਾ, ਇੱਕ ਗਲਿਆ ਸੇਬ ਸਾਰੇ ਪੇਟੀ ਨੂੰ ਖਰਾਬ ਕਰ ਦਿੰਦਾ।
ਹਾਂਜੀ।
ਉਦੋਂ ਵੀ ਇਦਾਂ ਹੀ ਹੋਇਆ, ਇੱਕ ਗੰਦੀ ਮਛਲੀ ਸਾਰੇ ਜਲ ਨੂੰ ਗੰਦਾ ਕਰ ਦਿੰਦੀ ਹੈ।
ਇੱਦਾਂ ਹੀ ਹੋਇਆ ਜੀ। ਹਾਂਜੀ
ਉਵੇਂ ਹੀ ਉਹ ਬੰਦਿਆਂ ਨੇ ਸਾਰਾ ਗਰੁੱਪ ਖਰਾਬ ਕੀਤਾ, EMPLOYER ਨੂੰ ਤੰਗ ਕੀਤਾ, ਸਾਨੂੰ ਤੰਗ ਕੀਤਾ, ਉਲਟਾ ਉਹਨੂੰ ਵਾਪਸ ਕੇਸ ਲੈਣ ਤੇ ਮਜਬੂਰ ਕਰਤਾ। ਉਹਦੇ ਵਿੱਚ ਸਤਨਾਮ ਵੀ ਸੀਗਾ ਜਿਹਦਾ ਨੁਕਸਾਨ ਹੋਇਆ। ਪਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਹੀ ਗੱਲ ਕਹੀ, ਆ ਚੱਕੋ ਪੇਮੈਂਟ ਤੇ ਚੱਲ ਜਾਓ,
ਹਾਂਜੀ, ਪੇਮੈਂਟ, ਹਾਂਜੀ, ਪੇਮੈਂਟ ਵੀ, ਹਾਂਜੀ ਹਾਂਜੀ ਹਾਂ ਹਾਂਜੀ
ਨਾਲ ਦੀ ਨਾਲ ਹੀ ਕਲੀਅਰ ਜੋ ਆਪਣਾ ਸੀਗਾ, ਜਿਹੜੇ ਮੂੰਹ ਨਾਲ ਤੁਸੀਂ ਦਿੱਤੇ ਉਵੇਂ ਆਪਾਂ ਤੁਹਾਨੂੰ ਕਹਤਾ ਆ ਲਓ, ਹੋ ਗਿਆ ਨੁਕਸਾਨ, ਕੋਈ ਗੱਲ ਨਹੀਂ, ਪਰ ਤੁਹਾਡੇ ਪੈਸੇ ਦਾ ਨੁਕਸਾਨ ਨਹੀਂ ਹੋਣ ਦਊਂਗਾ।
ਹਾਂਜੀ
ਇਹ 7C ਦਾ ਵਿੱਚ ਪ੍ਰੀਤ ਸੇਖੋਂ ਦਾ ਤੁਹਾਡੇ ਨਾਲ ਵਾਅਦਾ ਹੁੰਦਾ ਕਿ ਮੈਂ ਤੁਹਾਡੇ ਨਾਲ ਗਲਤ ਨਹੀਂ ਹੋਣ ਦਿੰਦਾ, ਠੀਕ ਹੈ।
ਹਾਂਜੀ
ਉਸ ਤੋਂ ਬਾਅਦ ਫਿਰ ਤੁਸੀਂ ਆਏ ਮੇਰੇ ਕੋਲੇ,
ਹਾਂਜੀ, ਫਿਰ ਮੈਂ ਦੁਬਾਰਾ ਫਿਰ ਅਪਲਾਈ ਕੀਤਾ।
ਫਿਰ ਕੀ ਸੋਚ ਕੇ ਕੀਤਾ ਕਿ ਵੀ ਜਾਣਾ ਤਾਂ ਇੱਥੇ ਹੀ ਜਾਣਾ?
ਨਹੀਂ ਨਹੀਂ, ਇੱਥੇ ਹੀ ਜਾਣਾ।
ਚਲੋ, ਇਹ ਨਾ ਮਹਾਰਾਜ ਦੀ ਕਿਰਪਾ ਹੈ ਸਾਡੇ ਤੇ, ਤੁਹਾਡਾ ਵਿਸ਼ਵਾਸ ਹੈ। ਜਦੋਂ ਅਸੀਂ ਕਿਸੇ ਨਾਲ ਦਿਲੋਂ ਕੰਮ ਕਰਦੇ ਹਾਂ, ਅਸੀਂ ਕਿਸੇ ਨਾਲ ਗਲਤ ਨਹੀਂ ਕੀਤਾ, ਇਹ ਚੀਜ਼ਾਂ ਦਿਖ ਜਾਂਦੀਆਂ। ਠੀਕ ਹੈ, ਸਾਰੇ ਬੰਦੇ ਓਨੇ ਕੁ ਸਮਝਦਾਰ ਜਾਂ ਉਹਨਾਂ ਦਾ ਮੈਂਟਲੀ ਲੈਵਲ ਓਨਾ ਸਟਰੋਂਗ ਨਹੀਂ ਹੁੰਦਾ। 100 ਬੰਦਿਆਂ ਦੇ ਵਿੱਚੋਂ 10-15 ਬੰਦੇ ਸੀਗੇ ਜਿਹੜੇ 4 ਬੰਦਿਆਂ ਕਰਕੇ ਇਨਫਲੂਐਂਸ ਹੋ ਕੇ ਉਹਨਾਂ ਨੇ ਖਰਾਬ ਕੀਤਾ, ਪਰ ਉਹਦੇ ਵਿੱਚੋਂ 80% ਬੱਚੇ ਉਹ ਵੀ ਸੀ ਜਿਹੜੇ ਬਿਲਕੁਲ ਐਂ ਕਰਕੇ ਬੈਠੇ ਸੀ, ਜੇ ਸਾਡਾ ਕੰਮ ਹੋਣਾ 7 ਸੀਜ਼ ਤੋਂ ਹੋਣਾ, ਐਸੇ ਟੇਬਲ ਤੋਂ ਹੋਣਾ। ਅੱਜ ਉਹ ਰਿਜ਼ਲਟ ਆਪਾਂ ਨੂੰ ਮਿਲਿਆ ਵੀ ਹੈ। ਕਿੱਦਾਂ ਫਿਰ ਉਸ ਤੋਂ ਬਾਅਦ ਜਦੋਂ croatia ਕੀ ਸੋਚ?
ਉਸ ਤੋਂ ਬਾਅਦ ਤੋਂ ਮੈਂ ਹੋਰ ਜ਼ਿਆਦਾ ਫ੍ਰੀ ਮਾਈਂਡ ਤੋਂ ਅਪਲਾਈ ਕਰਕੇ ਗਿਆ।
ਅੱਛਾ, ਕਿਵੇਂ ਕਿ ਪੇਮੈਂਟ ਆ ਗਈ ਨਾਲ ਦੀ ਨਾਲ ਭਾਜੀ ਨੇ, ਜੇ ਕਰਨ ਨੂੰ ਤਾਂ ਗੇਮ ਕਰ ਸਕਦੇ ਸੀ, ਕਿਉਂਕਿ ਪਾਸਪੋਰਟ ਮੇਰੇ ਕੋਲ ਡਿਸਪੈਚ ਹੋ ਕੇ ਆ ਗਏ ਸੀ, ਮੈਂ ਕੁਝ ਵੀ ਕਰ ਸਕਦਾ ਸੀ।
ਹਾਂਜੀ ਹਾਂ। ਹਾਂ ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ।
ਠੀਕ ਹੈ, ਬੰਦਾ ਉੱਥੋਂ ਸਗੋਂ ਭਰੋਸਾ ਹੋਰ ਬਣਦਾ ਕਿ ਯਾਰ ਸਾਡੇ ਡਰਾਈਵਰ ਦਾ ਕਸੂਰ ਨਹੀਂ ਹੈਗਾ, ਇਹ ਤਾਂ ਕੋਈ ਕਿਸੇ ਚ ਸਾਡੇ ਚ ਆ ਕੇ ਮਾਰ ਗਿਆ ਗੱਡੀ, ਉਵੇਂ ਐਕਸੀਡੈਂਟ ਹੋ ਗਿਆ।
ਹਾਂਜੀ ਹਾਂ। ਹਾਂਜੀ।
ਐਕਸੀਡੈਂਟ ਹੁੰਦੇ ਰਹਿੰਦੇ ਆ। ਅਸੀਂ ਵੀ ਜ਼ਿੰਦਗੀ ਦੇ ਵਿੱਚ, ਮੈਨੂੰ ਲੱਗਦਾ ਮੈਂ ਅੱਜ ਨਵੰਬਰ ਦੇ ਵਿੱਚ ਮੈਨੂੰ 18 ਸਾਲ ਹੋ ਜਾਣੇ ਆ, ਤੇ ਮੈਂ ਕਿੰਨੀ ਕੁ ਵਾਰੀ ਇਹਨਾਂ ਨੁਕਸਾਨਾਂ ਤੋਂ, ਇੰਨੀਆਂ ਚੀਜ਼ਾਂ ਤੋਂ ਮੈਂ ਫੇਸ ਕੀਤੀਆਂ ਤੇ ਮੈਂ ਉਹਨਾਂ ਤੋਂ ਸਿੱਖਿਆ ਤੇ ਅੱਗੇ ਵਧਿਆ। ਅੱਗੇ ਵਧਣਾ ਹੀ ਜ਼ਿੰਦਗੀ ਹੈ ਦੋਸਤੋ। ਰੁਕਾਵਟਾਂ ਬੰਦੇ ਦੇ ਉਹਦੇ ਹੀ ਹੱਥ ਪੱਲੇ ਪੈਂਦੀਆਂ ਨੇ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਲ ਕਰਨੇ ਹੁੰਦੇ ਆ। ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਸਮਝ ਲਓ ਮਹਾਰਾਜ ਨੇ ਤੁਹਾਨੂੰ ਬਹੁਤ ਕੁਝ ਦੇਣਾ, ਤੇ ਸਾਡੇ ਭਾਂਡੇ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀ ਆ, ਅਸੀਂ ਉਹਨੂੰ ਸਾਫ਼ ਕਰ ਲਈਏ, ਮਹਾਰਾਜ ਸਾਨੂੰ ਮੌਕਾ ਦਿੰਦਾ। ਸਾਨੂੰ ਅੱਜ ਦਾ ਪਤਾ, ਉਹਨੂੰ ਕੱਲ੍ਹ ਦਾ ਪਤਾ।
ਹਾਂਜੀ।
ਹੁਣ ਇਹਦਾ 2021 ਚ ਆਇਆ, ਇਹਦਾ ਵਿਆਹ ਹੋਣਾ ਸੀ, ਗੁੜੀਆ ਹੋਣੀ ਸੀ, ਜਾਣਾ ਸੀ, ਮਤਲਬ ਸਾਰਾ ਕੁਝ ਪ੍ਰੀ ਪਲਾਨ ਸੀ, ਪਰ ਇਹ 2021 ਵਿੱਚ ਵੀ ਟੈਨਸ਼ਨ 'ਚ ਹੋਣਾ, 2024 ਚ ਆਇਆ ਉਦੋਂ ਵੀ ਟੈਨਸ਼ਨ 'ਚ ਹੋਣਾ, ਜਦੋਂ ਉਹ ਆਪਾਂ ਨੂੰ ਨੁਕਸਾਨ ਹੋਇਆ ਉਦੋਂ ਵੀ ਇੱਕ ਵਾਰੀ ਟੈਨਸ਼ਨ 'ਚ ਹੋਣਾ।
ਹਾਂਜੀ।
ਅੱਜ ਰਿਲੈਕਸ ਆ, ਪਰ ਮਿਹਨਤੀ ਇੰਨਾ ਕਿ ਹਜੇ ਵੀ ਕੱਲ੍ਹ ਵੀ ਆਪਣੀ ਪੂਰਾ ਕੰਮ ਕਰਕੇ ਅੱਜ ਮੇਰੇ ਕੋਲੇ ਆਇਆ ਤੇ ਕਹਿੰਦਾ ਮੈਨੂੰ ਜੇ ਮੈਂ ਵਿਹਲਾ ਹੋ ਗਿਆ ਟਾਈਮ ਨਾਲ, ਹੁਣ ਫਿਰ ਜਾ ਕੇ ਕੰਮ ਕਰਨਾ।
ਉਮੀਦ ਬਸ ਛੱਡੀ ਹੋਈ ਸੀ 7 ਸੀਜ਼ ਤੇ ਹੀ।
ਚਲੋ ਮਹਾਰਾਜ ਤੁਹਾਨੂੰ ਇੰਨਾ ਕੁ ਮਿਹਰ ਕਰੇ, ਇੰਨਾ ਕੁ ਤੁਹਾਨੂੰ ਭਰੇ ਕਿ ਤੁਸੀਂ ਦੂਜਿਆਂ ਲਈ ਵੀ ਇਹੀ ਮੋਟੀਵੇਸ਼ਨ ਸੈੱਟ ਕਰਕੇ ਜਾ ਰਹੇ ਹੋ ਕਿ ਸਬਰ ਕਰਨਾ ਪੈਣਾ, ਵਿਸ਼ਵਾਸ ਕਰਨਾ ਪੈਣਾ ਜੇ ਜ਼ਿੰਦਗੀ ਦੇ ਵਿੱਚ ਕੁਝ ਜਾਣਾ।
ਹਾਂਜੀ। ਸਬਰ ਨਾਲ ਹੀ ਮਿਲਦਾ।
ਸਭ ਤੋਂ ਵੱਡੀ ਗੱਲ ਆ ਕਿ 7C ਦੇ ਵਿੱਚ ਤੁਹਾਡੇ ਨਾਲ ਗਲਤ ਨਹੀਂ ਹੋਣ ਦਵਾ। ਤੁਸੀਂ ਇੰਨੀ ਦੇਰ ਤੋਂ ਮੇਰੇ ਜੁੜੇ ਹੋ, ਠੀਕ ਹੈ। 21 ਦੇ ਵਿੱਚ ਜਦੋਂ ਮੈਂ ਐਡਵਾਂਸ ਵੀ ਨਹੀਂ ਲੈਂਦਾ ਹੁੰਦਾ ਸੀ, ਠੀਕ ਹੈ, ਹੁਣ ਮੇਰੀ ਨੀਅਤ ਤਾਂ ਉਹੀ ਹੈ।
ਉਸ ਟਾਈਮ। ਹਾਂਜੀ। ਪਰ ਕੰਮ ਦੇ ਵਿੱਚ ਸਿਖਾ ਦਿੰਦੇ ਆ ਲੋਕ।
ਸਿਖਾ ਦਿੰਦੇ ਆ, ਲੋਕ ਸਿਖਾਉਂਦੇ ਆ।
ਹਾਂਜੀ।
ਤੁਹਾਡੇ ਨਾਲ ਵੀ ਤਾਂ ਹੁਣ ਇੱਕ croatia ਦੇ ਵਿੱਚ ਬੰਦਾ, ਉਹ ਵੀ ਤਾਂ ਸਿਖਾ ਹੀ ਰਿਹਾ ਬੰਦਾ।
ਹਾਂਜੀ ਹਾਂ, ਇੱਕ ਮੁੰਡਾ ਉਹ ਵੀ ਖਰਾਬ ਹੈ।
ਦੇਖੋ, ਕਹਿੰਦਾ ਜੀ croatia 'ਚ ਅਪਲਾਈ ਕਰਕੇ ਲੌਂਗ ਟਰਮ ਵੀਜ਼ਾ ਲੈ ਕੇ ਫਿਰ ਵੀ ਕਹਿੰਦਾ ਜੀ ਮੈਂ ਨਹੀਂ ਜਾਣਾ। ਬੇਵਕੂਫ ਤਾਂ ਦੇਖੋ, ਕਮਲਿਆਂ ਦੇ ਸਿਰ ਤੇ ਸਿੰਗ ਨਹੀਂ ਹੁੰਦੇ, ਸੁਣਿਆ ਸੀ, ਹੁਣ ਦੇਖ ਵੀ ਰਹੇ ਆ। ਕਈ ਬੱਚੇ ਨਾ ਆਪਣੇ ਪੈਰਾਂ ਤੇ ਕੁਹਾੜੀ ਮਾਰ ਲੈਂਦੇ, ਕਈ ਵਾਰੀ ਜ਼ਰੂਰਤਮੰਦ ਬੰਦਾ ਉਸ ਗਰੁੱਪ ਦੇ ਵਿੱਚ ਪੈਣਾ ਰਹਿ ਜਾਂਦਾ। ਜੇ ਤੁਸੀਂ ਨਹੀਂ ਜਾਣਾ ਚਾਹੁੰਦੇ ਤਾਂ ਪਹਿਲਾਂ ਹੀ ਸਾਡੇ ਤੋਂ ਦੂਰ ਰਿਹਾ ਕਰੋ।
ਇਕੱਲੇ ਪੈਸੇ ਦੀ ਗੱਲ ਨਹੀਂ, ਗੱਲ ਉਹ ਵੈਕੈਂਸੀ ਦੀ ਹੈ। ਸ਼ਾਇਦ ਤੁਹਾਡੀ ਜਗ੍ਹਾ ਤੇ ਜਾ ਕੇ ਕੋਈ ਜ਼ਰੂਰਤਮੰਦ ਬੰਦਾ ਸਤਨਾਮ ਵਰਗਾ, ਉਹਨੇ ਆਪਣੀ ਜ਼ਿੰਦਗੀ ਸੈੱਟ ਕਰਨੀ ਹੋਵੇ, ਉਹਦੇ ਲਈ ਉਹ ਵੀਜ਼ਾ ਬਹੁਤ ਜ਼ਰੂਰੀ ਹੋਵੇ। ਤੁਹਾਡੇ ਲਈ ਉਹ ਸ਼ਾਇਦ ਇੱਕ ਸਟਿੱਕਰ ਰਹਿ ਗਿਆ, ਠੀਕ ਹੈ, ਕਿਉਂਕਿ ਤੁਸੀਂ ਜਾਣਾ ਨਹੀਂ। ਪਰ ਮੈਂ ਬੇਨਤੀ ਇੱਕੋ ਗੱਲ ਕਰਦਾ, ਜਿਨ੍ਹਾਂ ਨੇ ਜਾਣਾ ਉਹੀ 7 seas ਆਣ। ਸਾਡੀ ਬਹੁਤ ਮਿਹਨਤ ਲੱਗਦੀ ਹੈ, ਐਫਰਟਸ ਲੱਗਦੇ ਆ, ਆਹ ਰਿਜ਼ਲਟ ਬੜਾ ਔਖਾ ਮਿਲਦਾ। ਕਿੰਨਾ ਔਖਾ ਮਿਲਿਆ?
ਮੈਨੂੰ ਪਤਾ ਹੈ ਜੀ ਕਿੱਦਾਂ ਮਿਲਿਆ, 4 ਸਾਲ ਬਾਅਦ।
ਬਹੁਤ ਸਹੀ, ਕਿਉਂਕਿ ਗਲਫ 'ਚੋਂ ਕੰਮ ਕਰਕੇ ਆ ਗਿਆ, ਫਿਰ ਇੱਥੇ ਕਰਨਾ। ਮੈਂ ਇਹਦੀ ਮਿਹਨਤ ਵੀ ਬਹੁਤ ਦੇਖਦਾ ਸੀ, ਬਾਈਕ ਤੇ ਅੰਬਾਲੇ ਤੋਂ ਜਲੰਧਰ, ਲੁਧਿਆਣਾ, ਪਠਾਨਕੋਟ ਘੁੰਮੀ ਜਾਣਾ। ਇੱਥੇ ਬੰਦਾ ਕਿੱਥੇ ਕੰਮ ਕਰਦੇ ਨੇ? ਅੱਜ ਕੱਲ੍ਹ ਬੱਚੇ ਕੰਮ ਕਰਨਾ ਛੱਡ ਗਏ ਨੇ। ਗਲਤੀਆਂ ਮੁੜ ਕੇ ਕੰਪਨੀਆਂ ਦੀਆਂ, EMPLOYER ਦੀਆਂ, ਏਜੰਟ ਦੀਆਂ ਕਰਦੇ ਨੇ। ਜਦੋਂ ਤੁਸੀਂ ਆਪ ਮਿਹਨਤ ਕਰਨ ਵਾਲੇ ਹੈਗੇ ਹੋ, ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਹੁਣ ਅਸੀਂ ਇਹਨਾਂ ਨੂੰ ਪਹਿਲਾਂ ਦੱਸਿਆ ਕਿ ਜੇ ਤੁਸੀਂ ਡਿਲੀਵਰੀ ਬੁਆਏ 'ਚ ਜਾਣਾ ਜੀ, ਉੱਥੇ ਪਹਿਲਾਂ ਤੁਹਾਡੀ TRC ਬਣੂਗੀ, ID ਬਣੂਗੀ, ਇੰਸ਼ੋਰੈਂਸ ਬਣੂਗੀ, 1.5 ਮਹੀਨਾ ਬੈਠਣਾ ਪੈਣਾ, ਅਕੋਮੋਡੇਸ਼ਨ ਮਿਲੂਗੀ, ਫੂਡ ਮਿਲੂਗਾ।
ਹਾਂਜੀ।
ਇੱਕ ਮਹੀਨਾ ਤੁਸੀਂ ਉੱਥੇ ਫ੍ਰੀ ਮਾਈਂਡ ਹੋ ਕੇ ਕੰਮ ਕਰਨਾ, ਅਗਲੇ ਮਹੀਨੇ ਤੁਹਾਨੂੰ ਉੱਥੇ ਕੰਡੀਸ਼ਨਾਂ ਸੈੱਟ ਹੋ ਜਾਣੀਆਂ ਕਿ ਤੁਹਾਨੂੰ ਇੰਨੀ ਕੰਮ ਕਰਨਾ ਪੈਣਾ। ਕਿਉਂ? ਕੰਪਨੀ ਵੀ ਕਮਾਉਣ ਲਈ ਤੁਹਾਨੂੰ ਬੁਲਾ ਰਹੀ ਆ, ਉੱਥੇ ਗਵਾਉਣ ਲਈ ਨਹੀਂ ਬੁਲਾ ਰਹੀ, ਗੋਦ 'ਚ ਲੈਣ ਲਈ ਨਹੀਂ ਕਰ ਰਹੀ। ਤੁਹਾਨੂੰ ਕੰਮ ਕਰਨਾ ਹੀ ਪੈਣਾ। 18 ਸਾਲ ਦਾ, 16 ਸਾਲ ਦਾ ਬੱਚਾ ਹੁੰਦਾ, ਮਾਪਿਓ ਵੀ ਲੱਤ ਮਾਰਦਾ ਕਿ ਹੁਣ ਸਿੱਖ, ਕਰ ਤੇ ਕਮਾ ਤੇ ਖਾ ਤੇ ਸਾਨੂੰ ਵੀ, ਸਾਡੀ ਵੀ ਸਾਡੇ ਬੁਢਾਪੇ ਵਿੱਚ ਹੈਲਪ ਕਰ। ਉਵੇਂ ਕੰਪਨੀਆਂ ਵੀ ਹੈ, ਤੁਹਾਨੂੰ ਬੁਲਾਉਂਦੀਆਂ ਨੇ, ਤੁਹਾਡਾ ਫਿਊਚਰ ਸੈੱਟ ਕਰਦੀਆਂ ਨੇ, ਉੱਥੇ ਤੁਹਾਨੂੰ ਆਂਦੇ ਨੂੰ ਇੱਕ ਵਾਰੀ ਰਸਤਾ ਦਿਖਾਉਂਦੀਆਂ ਨੇ। ਏਅਰਪੋਰਟ ਪਿਕਅਪ ਮਿਲ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਕੰਨ ਤੋਂ ਇਹ ਨਾ ਇੱਕ ਇਹ ਚਿੜੀ ਉੱਡਦੀ ਹੈ ਜਦੋਂ ਤੁਹਾਨੂੰ ਕੋਈ ਬੰਦਾ ਲੈਣ ਆ ਜਾਂਦਾ, ਵਧੀਆ ਅਕੋਮੋਡੇਸ਼ਨ ਮਿਲਦੀ ਹੈ, ਉਹਦੇ ਵਿੱਚ ਤੁਹਾਨੂੰ ਬਹੁਤ ਟੈਨਸ਼ਨ ਫਰੀ ਹੁੰਦੇ ਆ। ਬਸ ਉਹਦੇ ਵਿੱਚ ਕੰਨ ਬੰਦ ਰੱਖੋ, ਇੱਧਰ ਉੱਧਰ ਜਿਹੜੇ ਪੰਜਾਬੀ ਬੰਦੇ ਆ ਉਹਨਾਂ ਦੀਆਂ ਸੁਣਨੀਆਂ ਬੰਦ ਕਰੋ।
ਹਾਂਜੀ। ਬਾਹਰ ਦੁਬਈ ਵਿੱਚ ਵੀ ਦੇਖਿਆ ਹੈ। ਹਾਂ, ਹਾਂਜੀ, ਇੱਦਾਂ ਹੀ ਹੁੰਦਾ।
ਇਹ ਦੇਖਿਆ ਨਾ, ਇਹੀ ਸਿਖਾਉਂਦੀ ਹੈ ਗਲਫ ਕੰਟਰੀਆਂ, ਤੁਹਾਨੂੰ ਕੰਮ ਕਰਨਾ ਸਿਖਾ ਦਿੰਦੀਆਂ, ਬਾਹਰ ਰਹਿਣਾ ਸਿਖਾ ਦਿੰਦੀਆਂ, ਤੁਹਾਨੂੰ ਜ਼ਿੰਦਗੀ ਜੀਣਾ ਸਿਖਾ ਦਿੰਦੀਆਂ ਨੇ।
ਹਾਂਜੀ।
ਠੀਕ ਹੈ, ਸੈਟਲਮੈਂਟ ਤੁਹਾਨੂੰ ਯੂਰਪ 'ਚ ਮਿਲਣੀ ਹੈ। ਜੇ ਇਹੀ ਗਲਫ 'ਚ ਮਿਲਦਾ ਹੋਵੇ ਫਿਰ ਤਾਂ ਨਜ਼ਾਰੇ ਆ।
ਹਾਂਜੀ, ਸਹੀ ਗੱਲ ਹੈ।
ਠੀਕ ਹੈ, ਪਰ ਜੇ ਹੁਣ ਤੁਹਾਨੂੰ ਯੂਰਪ ਦੇ ਵਿੱਚ ਜਾਣ ਦਾ ਮਕਸਦ ਹੀ ਇਹ ਆ ਕਿ ਆਪਾਂ ਉਹ ਤੇ ਫਿਰ 7 seas Preet Sekhon ਆ ਕੇ ਕਿਵੇਂ ਬਿਲਕੁਲ ਸਰੈਂਡਰ, ਵੀਜ਼ਾ ਤੁਸੀਂ ਦੇਖਿਆ ਨਹੀਂ, ਪਹਿਲਾਂ ਹੀ ਮੈਨੂੰ ਪੇਮੈਂਟਾਂ ਦੇ ਗਏ, ਪਾਸਪੋਰਟ ਤਾਂ ਤੁਸੀਂ ਅੱਜ ਲੈਣ ਆਏ ਹੋ, ਪੇਮੈਂਟ ਤੁਸੀਂ ਮੈਨੂੰ ਪਹਿਲਾਂ ਦੇ ਗਏ ਹੋ, ਕਿਵੇਂ ਇਹ ਚੀਜ਼ਾਂ ਹੁੰਦੀਆਂ ਨੇ?
ਸੈੱਟ।
ਨਾਲੇ ਪਹਿਲਾਂ ਜਦੋਂ ਬੈਡ ਐਕਸਪੀਰੀਅੰਸ ਹੋਇਆ ਹੋਵੇ, ਜੇ ਮੰਗਣ ਦਾ ਕਹਿ ਉਦੋਂ ਵੀ ਮੰਗ ਸਕਦਾ ਸੀ।
ਨਹੀਂ ਭਾਜੀ। ਹਾਂਜੀ, ਪਰ 4 ਸਾਲ ਦਾ ਵਿਸ਼ਵਾਸ ਸੀ ਭਾਜੀ।
ਵਿਸ਼ਵਾਸ ਕਰਨਾ ਪੈਣਾ।
ਹਾਂਜੀ।
ਠੀਕ ਹੈ, ਅੱਜ ਇਹ ਵਿਸ਼ਵਾਸ ਦਾ ਹੀ ਮੁੱਲ ਆ।
ਉਹ ਟਾਈਮ ਵੀ ਸੀ ਬਿਨਾਂ ਐਡਵਾਂਸ ਤੋਂ ਤੁਸੀਂ ਕੰਮ ਕਰਦੇ ਸੀ।
ਕੰਮ ਕਰਦਾ ਸੀ।
ਹਾਂਜੀ।
ਮੈਂ ਬਿਨਾਂ ਐਡਵਾਂਸ ਤੋਂ ਉਦੋਂ ਵੀ ਮੇਰੇ ਖਿਆਲ ਵੱਡਾ ਗਰੁੱਪ ਸੀਗਾ, 100 100 150 150 ਬੰਦੇ ਦਾ ਗਰੁੱਪ ਸੀਗਾ ਉਦੋਂ ਵੀ।
ਹਾਂਜੀ, ਹਾਂ। ਹਾਂਜੀ। ਹਾਂਜੀ।
ਬਾਅਦ ਵਿੱਚ ਵੀ ਸਾਨੂੰ ਬਾਅਦ ਚੋਂ ਵੀ ਕਈਆਂ ਨੇ ਕਿਹਾ, ਕਹਿੰਦਾ ਤੁਸੀਂ ਗਰੁੱਪ ਬਹੁਤ ਵੱਡਾ ਕਰ ਲਿਆ ਸੀ। ਉਹ ਗਰੁੱਪ ਵੱਡੇ ਨਹੀਂ, ਤੁਹਾਡੇ ਦਿਮਾਗ ਦੀ ਸੋਚਾਂ ਛੋਟੀਆਂ ਹੈਗੀਆਂ ਨੇ, ਇਹਨਾਂ ਨੂੰ ਵੱਡਾ ਕਰੋ। ਬੱਚੇ ਤਾਂ ਕੰਪਨੀ ਦੇ ਵਿੱਚ ਚਾਹੀਦੇ ਆ, ਤੁਸੀਂ ਨਹੀਂ ਜਾਓਗੇ, ਕੋਈ ਹੋਰ ਚੱਲ ਜਾਊਗਾ। ਪਰ ਮਾੜੇ ਬੰਦੇ ਦੀ ਸੰਗਤ ਕਰਨਾ, ਕਈ ਵਾਰੀ ਕਹਿੰਦੇ ਆਟੇ ਨਾਲ ਪਲੇਥਣ ਲੱਗ ਜਾਂਦਾ।
ਹਾਂਜੀ।
ਇਹ ਉਹੀ ਲੱਗਿਆ ਸੀ, ਲੱਗਿਆ ਸੀ।
ਹਾਂਜੀ।
ਪਰ ਸੋਚ ਆਪਣੀ ਵਧੀਆ। ਸਾਰਿਆਂ ਨੂੰ ਜੇ ਸ਼ੁੱਕਰਵਾਰ ਨੂੰ ਸਾਨੂੰ ਖਬਰ ਆਈ ਤਾਂ ਸੰਡੇ ਨੂੰ, ਐਤਵਾਰ ਨੂੰ ਸਾਰੇ ਇੱਥੇ ਇਕੱਠੇ ਕਰ ਲਏ ਸੀ ਮੈਂ।
ਹਾਂਜੀ, ਹਾਂ।
ਸਾਰਿਆਂ ਦੇ ਫੋਨ ਫਰੋਲੇ, ਇੰਨਾ ਕੁਝ ਨਿਕਲਿਆ ਉਹਨਾਂ ਦੇ ਵਿੱਚੋਂ, ਕਹਿਣ ਦੀ ਹੱਦ ਨਹੀਂ। ਕਿਸੇ ਨੇ ਆਪਣੇ ਮਾਮੇ ਚਾਚੇ ਨੂੰ ਐਪਲੀਕੇਸ਼ਨਾਂ ਭੇਜੀਆਂ ਜਾਂ ਫੋਟੋ ਖਿੱਚ ਕੇ ਵਰਕ ਪਰਮਿਟ ਦੇ ਭੇਜੀਆਂ। ਯਾਰ, ਤੁਸੀਂ ਕਿਸੇ ਨੂੰ ਕਿਉਂ ਭੇਜਦੇ ਹੋ? ਤੁਹਾਨੂੰ ਕੀ ਪਤਾ? ਇੱਕ ਗੱਲ ਮੇਰੀ ਬਹੁਤ ਧਿਆਨ ਨਾਲ ਸੁਣ ਲਿਓ, ਮੈਂ ਇੱਕ ਚੀਜ਼ ਸਮਝਾਉਣ ਲੱਗਿਆ। ਤੁਹਾਡਾ ਮਾਮਾ, ਚਾਚਾ, ਤਾਇਆ ਤੁਹਾਡੇ ਮੂੰਹ ਤੇ ਕੁਝ ਹੋਰ ਨੇ, ਸਾਡੇ ਮੂੰਹ ਤੇ ਕੁਝ ਹੋਰ ਨੇ। ਮੈਂ ਯੂਰਪ 'ਚ ਰਹਿ ਕੇ ਜਾਂ ਉਹ ਚੀਜ਼ਾਂ ਨੂੰ ਸਿੱਖਿਆ ਹੋਇਆ, ਦੇਖਿਆ ਹੋਇਆ। ਮੂੰਹ ਤੇ ਨਾ ਕੀ ਕਰਦੇ ਨੇ, ਜਦੋਂ ਗੱਲ ਕਰਦੇ ਆ ਉਦੋਂ ਕਹਿਣਗੇ, ਤੂੰ ਆ ਜਾ, ਤੈਨੂੰ ਇੱਥੇ ਅਸੀਂ ਨਜ਼ਾਰੇ ਦਵਾ ਦਾਂਗੇ, ਤੂੰ ਆ ਤਾਂ ਸਹੀ ਪੁੱਤ, ਤੂੰ ਮੇਰਾ ਭਤੀਜ, ਤੂੰ ਮੇਰਾ ਪੁੱਤ ਆ ਮੇਰਾ, ਇੱਦਾਂ ਕਰਕੇ ਤੈਨੂੰ ਬਹੁਤ। ਜਦੋਂ ਫੋਨ ਘੰਟੇ ਘੰਟੇ, ਡੇਢ ਡੇਢ ਘੰਟੇ ਬਾਅਦ ਕੱਟਦੇ ਸੀ ਨਾ, ਅਸੀਂ ਸੋਚਦੇ ਸੀ ਯਾਰ ਇੰਨਾ ਪਿਆਰ ਹਰੇਕ ਦਾ ਹੋਣਾ ਚਾਹੀਦਾ। ਪਰ ਬਾਅਦ ਵਿੱਚ ਫੋਨ ਕੱਟ ਕੇ ਕਹਿੰਦੇ, ਜਾਤ ਦੀ ਕੋਹੜ ਕਿਰਲੀ ਸ਼ਤੀਰਾਂ ਨਾਲ ਜੱਫੇ, ਇਹ ਹੁਣ ਸਾਡੀਆਂ ਬਰਾਬਰੀਆਂ ਕਰਨਗੇ। ਇਹ ਰਿਸ਼ਤੇਦਾਰੀ ਰਹਿ ਗਈ ਹੋਈ ਆ, ਕੋਈ ਭਰਾ ਭਰਾ ਨਹੀਂ, ਕੋਈ ਕੁਛ ਨਹੀਂ ਹੈਗਾ। ਅੱਗੇ ਹੁੰਦਾ ਸੀ ਇਹ ਆਊਗਾ, ਵਧੂਗਾ, ਸਾਡੇ ਨਾਲ ਹੁੰਦਾ। ਹੁਣ ਉਹ ਇੱਦਾਂ ਲੱਗਦਾ ਸਾਡੀ ਪ੍ਰਾਈਵੇਸੀ ਖਰਾਬ ਹੋਊਗੀ। ਮੇਰਾ ਇੱਥੇ 400-500 ਯੂਰੋ ਟੈਕਸ ਆ, ਮੈਂ ਹੋਰ 400-500 ਯੂਰੋ ਇਹਦੇ ਤੇ ਲਾਊਂਗਾ। ਤੇ ਜਿਹੜਾ ਇੱਥੋਂ ਜਾਂਦਾ ਉਹਨੂੰ ਇਹ ਐਕਸਪੈਕਟ ਹੁੰਦਾ ਕਿ ਇਹ ਜਦੋਂ ਆਉਂਦੇ ਆ, ਅਸੀਂ ਇੰਨੀ ਇਹਨਾਂ ਦੀ ਮਦਦ ਕਰਦੇ ਆ, ਇਹਨਾਂ ਨੂੰ ਘੁਮਾਉਂਦੇ ਫਿਰਾਉਂਦੇ ਆ, ਤੇ ਅੱਜ ਇਹ ਸਾਡੀ ਕਰਨਗੇ। ਨਹੀਂ, ਉੱਥੇ ਖੂਨ ਚਿੱਟੇ ਹੋ ਚੁੱਕੇ ਹੁੰਦੇ ਆ। ਉੱਥੇ ਯੂਰੋਆਂ ਦੇ ਯੂਰੋ 100 ਰੁਪਈਆ ਟੱਪ ਚੁੱਕੇ ਆ। ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਇਹ 'ਤੇ ਪੈਸੇ ਲਾਵਾਂਗੇ, ਇਹ ਸਾਡੀ ਬਰਾਬਰੀਆਂ ਕਰਨਗੇ। ਤੁਹਾਨੂੰ ਉਸ ਨਿਗਾਹ ਨਾਲ ਦੇਖਦੇ ਆ। ਤੁਸੀਂ ਉਹਨਾਂ ਨੂੰ ਆਪਣੇ ਪੇਪਰ ਭੇਜਤੇ, ਉਹ ਤੁਹਾਡੀਆਂ ਅੱਗੋਂ ਕੰਪਲੇਂਟਾਂ ਪਾ ਦਿੰਦੇ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਕਈ ਬੱਚਿਆਂ ਨੇ ਇਹ ਗਲਤੀਆਂ ਕੀਤੀਆਂ।
ਹਾਂਜੀ।
ਉਹ ਭੁਗਤਣੀਆਂ ਕਿਹਨੂੰ ਪਈਆਂ? ਸਾਨੂੰ। ਉਂਗਲਾਂ ਕਿਹਦੇ ਵੱਲ ਉੱਠੀਆਂ? ਸਾਡੇ ਵੱਲ। ਤਾਂ ਹੀ ਹੁਣ ਅਸੀਂ ਬਹੁਤ ਧਿਆਨ ਨਾਲ, ਪ੍ਰਾਈਵੇਸੀ ਨਾਲ ਹਰ ਇੱਕ ਚੀਜ਼ ਨੂੰ ਫੂਕ ਫੂਕ ਕੇ ਪੈਰ ਰੱਖਦੇ ਹਾਂ। ਬਿਨਾਂ ਸਿਕਿਉਰਿਟੀ ਤੋਂ ਕੰਮ ਨਹੀਂ ਕਰ ਰਹੇ, ਬਿਨਾਂ ਐਗਰੀਮੈਂਟ ਤੋਂ ਕੰਮ ਨਹੀਂ ਕਰਦੇ। ਇੱਥੋਂ ਜਾਣ ਵੇਲੇ ਵੀ ਐਗਰੀਮੈਂਟ ਕਰਦੇ ਹਾਂ, ਹਰ ਇੱਕ ਚੀਜ਼ ਕਰਕੇ ਚੱਲਦੇ ਹਾਂ, ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਹੇ ਤੁਸੀਂ ਇੱਦਾਂ ਨਹੀਂ ਇੱਦਾਂ ਕਿਹਾ ਸੀ। ਉਸ ਤੋਂ ਬਾਅਦ ਹਰ ਇੱਕ ਬੰਦਾ ਸਤਨਾਮ ਨਹੀਂ ਹੈ, ਕਈ ਚੰਗੇ ਆ, ਕਈ ਮਾੜੇ ਆ, ਕਈ ਬਿਲਕੁਲ ਡੋਲ ਜਾਂਦੇ ਆ ਕਿਸੇ ਦੇ ਮਾੜੀ ਜਿਹੀ ਗਲਤੀ, ਕਿਉਂਕਿ ਹਰੇਕ ਦਾ ਮੈਂਟਲੀ ਲੈਵਲ ਇੱਕੋ ਜਿਹਾ ਨਹੀਂ ਹੈਗਾ। ਇਹ ਤਾਂ ਬਾਹਰ ਘੁੰਮਿਆ ਫਿਰਿਆ, ਇਹਨੂੰ ਤਾਂ ਦੁਨੀਆਦਾਰੀ ਪਤਾ ਸੀ ਕਿ ਇਹਦੇ ਵਿੱਚ ਭਾਜੀ ਦਾ ਕੋਈ ਦੋਸ਼ ਨਹੀਂ। ਪਰ ਜਿਨ੍ਹਾਂ ਨੇ ਬਾਹਰ ਦੁਨੀਆਦਾਰੀ ਨਹੀਂ ਦੇਖੀ, ਉਹਨਾਂ ਨੂੰ ਤਾਂ ਇੱਦਾਂ ਲੱਗਣਾ ਨਾ ਵੀ ਸ਼ਾਇਦ ਇੱਕ ਏਜੰਟ ਨੇ ਉਹਨਾਂ ਨੂੰ ਇੱਕ ਕਹਿਤਾ, ਕਹਿੰਦਾ ਜੀ ਬਾਇਓਮੈਟ੍ਰਿਕ ਨਹੀਂ ਹੋਏ, ਤੁਹਾਡੇ ਨਾਲ ਫੇਕ ਹੋ ਗਿਆ ਕੰਮ। ਤੂੰ ਵੀ ਦੱਸ, ਪੁਰਤਗਾਲ ਦੇ ਬਾਇਓਮੈਟ੍ਰਿਕ ਤੈਨੂੰ ਨਹੀਂ ਪਤਾ D1 ਦੇ ਵਿੱਚ ਉੱਥੇ ਜਾ ਕੇ ਹੁੰਦੇ ਆ। ਮੈਂ ਬਾਰ-ਬਾਰ ਵੀਡੀਓ ਦੇ ਵਿੱਚ ਇਹ ਗੱਲ ਕਹਿ ਚੁੱਕਿਆ, ਤੁਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ ਪਰ ਕਿਸੇ ਦਾ ਮਾੜਾ ਵੀ ਨਾ ਕਰੋ।
ਹਾਂਜੀ।
Little knowledge always dangerous. ਹਜੇ ਤੁਸੀਂ ਕੰਮ ਕਰਨਾ ਸਿੱਖ ਰਹੇ ਹੋ, ਤੁਸੀਂ ਕਿਸੇ ਨੂੰ ਜੱਜ ਨਾ ਕਰਿਆ ਕਰੋ। ਤੁਸੀਂ ਆਪਣੀ ਦਲੀਲ ਰੱਖ ਸਕਦੇ ਹੋ ਕਿ ਵੀ ਇੱਦਾਂ ਹੋ ਸਕਦਾ ਯਾਰ, ਪਰ ਤੁਸੀਂ ਜੱਜ ਬਣ ਜਾਂਦੇ ਹੋ, ਹਜੇ ਓਨੇ ਜੋਗੇ ਹੈ ਵੀ ਨਹੀਂ। ਕਿਉਂ? ਕਿਸੇ ਦੇ ਬੱਚੇ ਦਾ ਮਾਈਂਡ ਸੈਟ ਪਹਿਲਾਂ ਹੀ ਬਹੁਤ ਕਮਜ਼ੋਰ ਹੁੰਦਾ, ਤੁਸੀਂ ਉਹਨਾਂ ਨੂੰ ਗਲਤ ਗਾਈਡ ਕਰਕੇ ਹੋਰ ਤੁਸੀਂ ਖਰਾਬ ਕਰ ਦਿੰਦੇ ਹੋ।
ਜੇ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੇ ਅੱਜ ਤੁਸੀਂ ਉਹਨੂੰ ਸਹੀ ਗਾਈਡ ਕਰ ਦੋਗੇ, ਤੁਹਾਡੇ ਕੋਲੇ ਸ਼ਾਇਦ ਉਹ ਨਾ ਆਵੇ, ਪਰ 10 ਰੈਫਰੈਂਸ ਤੁਹਾਨੂੰ ਦੇ ਸਕਦਾ ਕਿ ਉਹਨਾਂ ਨੇ ਸਾਨੂੰ ਗਾਈਡ ਸਹੀ ਕੀਤਾ ਸੀ ਯਾਰ। ਅਸੀਂ ਕਰਦੇ ਹਾਂ। ਮੇਰੇ ਕੋਲੇ ਪਤਾ ਨਹੀਂ ਕਿੰਨੇ ਕੰਸਲਟੈਂਟ ਦੇ ਖਰਾਬ ਹੋ ਕੇ ਮੇਰੇ ਕੋਲੇ ਆਉਂਦੇ ਆ, ਪਰ ਮੈਂ ਕਦੇ ਵੀਡੀਓ ਜਾਂ ਉਹ ਚੀਜ਼ਾਂ ਨਹੀਂ ਕਰਦਾ। ਸਕੈਮ ਦੀ ਜ਼ਰੂਰ ਅਲਰਟ ਕਰਦਾ ਕਿ ਵੀ ਇਹ ਸਕੈਮ ਹੋ ਰਿਹਾ, ਬਚੋ। ਠੀਕ ਹੈ, ਇਹਨਾਂ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ। ਸਤਨਾਮ ਸਾਡੇ ਨਾਲ ਜੁੜਿਆ ਹੋਇਆ, ਇੰਨੀ ਦੇਰ ਤੋਂ ਜੁੜਿਆ, ਅੱਜ ਵੀਜ਼ਾ ਲੈ ਕੇ ਚੱਲਿਆ। ਇਹਦਾ ਵਿਸ਼ਵਾਸ ਸੀ, ਕਈਆਂ ਦਾ ਵਿਸ਼ਵਾਸ ਵਿੱਚੋਂ ਟੁੱਟ ਗਿਆ। ਕਈ ਬੰਦੇ ਬਹੁਤ ਖਾਸ ਸੀਗੇ ਮੇਰੇ, ਜਿਨ੍ਹਾਂ ਨੂੰ ਮੈਂ ਛੋਟੇ ਭਰਾਵਾਂ ਦਾ ਡੀਲ ਕਰਦਾ ਸੀ, ਉਹ ਵੀ ਹਿੰਮਤ ਹਾਰ ਗਏ ਸਿਰਫ ਇੱਕ ਤੁਹਾਡੀ ਗਲਤੀਆਂ ਕਰਕੇ। ਪਰ ਚਲੋ ਇਹ ਤਾਂ ਹੈ ਨਾ ਸਾਡੇ ਹੱਥ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦੇਣਾ। ਕੋਈ ਬੰਦਾ ਕਵੇ ਕਿ ਹਾਂਜੀ ਸਿਕਿਉਰਿਟੀ ਲਈ ਸੀ, ਵਾਪਸ ਨਹੀਂ ਕੀਤੀ ਜਾਂ ਕੁਝ ਵੀ ਪ੍ਰੋਬਲਮ ਆ, ਜਦੋਂ ਸਾਡਾ ਹੱਕ ਆ ਅਸੀਂ ਕਹਿ ਕੇ ਬੁਲਾ ਲਿਆ ਵੀ ਆ ਗਿਆ ਤੁਹਾਡਾ ਵੀਜ਼ਾ, ਵੀਜ਼ੇ ਦੀ ਕਾਪੀ ਆ ਗਈ, ਪੇਮੈਂਟ ਦੇ ਜਾਓ, ਕਲੀਅਰ ਆ ਸਾਰਾ ਕੁਝ।
ਹਾਂਜੀ,
ਕਿੱਦਾਂ ਲੱਗਿਆ ਸਾਰਾ ਪ੍ਰੋਸੈਸ ਨੂੰ?
ਬਹੁਤ ਵਧੀਆ ਜੀ।
ਹਰ ਕਿਸੇ ਤੇ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਨਾ, ਆਪਾਂ ਜ਼ਿੰਮੇਵਾਰੀ ਨਾਲ ਸਾਰਾ ਕੰਮ ਨਿਭਾਇਆ ਹੀ ਹੈ।
ਹਾਂਜੀ।
ਠੀਕ ਹੈ, ਕੋਈ ਕਿਤੇ ਕਮੀ ਲੱਗੀ ਹੋਵੇ ਸਾਨੂੰ ਸਲਾਹ ਦੇਣੀ ਚਾਹੋ?
ਸਲਾਹ ਇਹਦੇ ਵਿੱਚ ਕੁਝ ਵੀ ਨਹੀਂ ਹੈ, ਬਹੁਤ ਵਧੀਆ ਹੈ ਸਾਰਾ।
ਤੇ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੇ ਕੈਂਡੀਡੇਟਸ ਨੂੰ ਜਿਹੜੇ ਇਹ ਸੋਚਦੇ ਕਿ ਵੀ ਹਾਂਜੀ ਸਾਡਾ ਇੱਕ ਦਿਨ 'ਚ ਵੀਜ਼ਾ ਲੱਗ ਜਾਵੇ ਜਾਂ ਉਹ ਚੀਜ਼ਾਂ ਲੱਗ ਜਾਣ।
ਮੈਨੂੰ ਇੱਕ ਦਿਨ 'ਚ ਨਹੀਂ ਵੀਜ਼ਾ ਆ ਸਕਦਾ, ਆ ਵੀ ਸਕਦਾ ਹੈ, ਉਹ ਕਿਸਮਤ ਹੈ ਪ੍ਰੋਸੈਸ।
ਪ੍ਰੋਸੈਸ ਕਿ ਇੱਕ ਪ੍ਰੋਸੈਸ ਹੈਗਾ 180 ਡੇਜ਼ ਦਾ, ਇਹ ਹੋ ਸਕਦਾ ਵੀ 3 ਮਹੀਨੇ 'ਚ ਹੋ ਜਾਵੇ, 4 ਮਹੀਨੇ 'ਚ ਹੋ ਜਾਵੇ, 7 ਮਹੀਨੇ 'ਚ ਹੋ ਜਾਵੇ। ਪੇਸ਼ੈਂਸ ਬਹੁਤ ਜ਼ਰੂਰੀ। ਜਿਹੜਾ ਚੀਜ਼ 180 ਦਿਨ 'ਚ ਆ, ਉਹ ਇੱਕ ਦਿਨ 'ਚ ਨਹੀਂ ਹੋ ਸਕਦੀ,
180 ਦਿਨ ਤੋਂ ਵੱਧ ਵੀ ਲੱਗ ਸਕਦੇ ਆ।
ਵੱਧ ਵੀ ਲੱਗ ਸਕਦੇ। ਕਈ ਵਾਰੀ ਚੀਜ਼ਾਂ ਪਈਆਂ, ਆਪਾਂ ਨੂੰ ਇਹ ਦੇਖਣਾ ਚਾਹੀਦਾ ਅਸੀਂ ਪ੍ਰੋਸੈਸ 'ਚ ਕੰਟਰੈਕਟ ਆਇਆ, ਪਰਮਿਟ ਆਇਆ, ਐਮਬੈਸੀ ਤੱਕ ਪਹੁੰਚ ਰਹੇ ਹਾਂ ਉਹਨੇ ਟਾਈਮ ਦੇ ਵਿੱਚ, ਜਾਂ ਸਾਨੂੰ ਅਪਾਇੰਟਮੈਂਟ ਮਿਲੀ।
ਹਾਂਜੀ।
ਦੇਖੋ 180 ਦਿਨ ਅੱਖਾਂ ਬੰਦ ਕਰਕੇ ਵੀ ਵਿਸ਼ਵਾਸ ਕਰਨਾ ਗਲਤ ਹੈ। ਦੇਖੋ, ਪਰਖੋ, ਫਿਰ ਦੇਖੀ ਚਲੋ। ਤੁਹਾਨੂੰ ਪਤਾ ਹੋਣਾ ਚਾਹੀਦਾ ਸਾਡਾ ਪ੍ਰੋਸੈਸ 'ਚ ਹੈ। ਇੱਕ ਬਹੁਤ ਮੈਂ ਪੁਆਇੰਟ ਕਲੀਅਰ ਕਰ ਦੇਣਾ ਜਿਹਨਾਂ ਸਤਨਾਮ ਦਾ ਸਾਡੇ ਨਾਲ ਜੁੜਿਆ ਰਿਹਾ, ਇੱਕ ਵਾਰੀ ਵੀ ਇਹਦੇ ਵੱਲੋਂ ਨੈਗੇਟਿਵ ਫੋਨ ਨਹੀਂ ਆਇਆ। ਜਦੋਂ ਸਾਨੂੰ ਗੱਲ ਕਰਦਾ ਸੀ ਨਾ, ਇਹ ਪੁੱਛਦਾ ਹੁੰਦਾ ਸੀ ਮੇਰਾ ਪ੍ਰੋਸੈਸ ਕਿੱਥੇ ਆ, ਕਿੰਨਾ ਟਾਈਮ ਹੋਰ ਲੱਗ ਜੂ। ਇਹ ਹੁੰਦਾ ਕਿ ਪੋਜ਼ਿਟਿਵ ਤੁਸੀਂ ਆਪਣੀ ਫੋਲੋ ਅਪ ਲੈਣਾ। ਇੱਕ ਹੁੰਦਾ ਨੈਗੇਟਿਵ ਫੋਲੋ ਅਪ, ਭਾਜੀ ਕੀ ਬਣੂ, ਬਣੂਗਾ ਜਾਂ ਨਹੀਂ ਬਣੂਗਾ, ਤੁਸੀਂ ਆਪ ਹੀ ਨੈਗੇਟਿਵ ਹੋ, ਤੁਹਾਨੂੰ ਕੀ ਪੋਜ਼ਿਟਿਵ ਕਰ ਦਾਂਗੇ। ਉਸ ਤੋਂ ਬਾਅਦ ਭਾਜੀ ਜਿਹੜਾ ਅਸੀਂ 50,000 ਵੀ ਅਸੀਂ ਫੜਿਆ ਹੋਇਆ ਨਾ, ਉਹ ਵੀ ਅਸੀਂ ਵਿਆਜ ਤੇ ਫੜਿਆ, ਤੁਸੀਂ ਬਾਕੀ ਕੰਮ ਕੀ ਕਰੋਗੇ? ਇਹ ਨੈਗੇਟਿਵ ਵਾਈਬਸ ਬਹੁਤ ਮਾੜੀਆਂ ਹੁੰਦੀਆਂ ਨੇ ਤੁਹਾਡੇ ਕੰਮ ਲਈ। ਸੋ ਜਦੋਂ ਤੁਸੀਂ ਕੰਮ ਕਰਨਾ ਇੱਕ ਪੋਜ਼ਿਟਿਵ ਵਾਈਬਸ ਨਾਲ, ਇਹਨੇ ਹਮੇਸ਼ਾ ਜਦੋਂ ਵੀ ਇੱਥੋਂ ਚਲੋ ਲੰਘਣਾ ਜਲੰਧਰ ਲਈ, ਇਹਨੇ ਮਿਲ ਕੇ ਜਾਣਾ, ਪਰ ਕਦੇ ਵੀ ਨੈਗੇਟਿਵ ਵਾਈਬਸ ਨਹੀਂ ਆਈਆਂ ਇਹਦੇ ਕੋਲ, ਹਮੇਸ਼ਾ ਪੋਜ਼ਿਟਿਵ ਮਿਲ ਕੇ ਜਾਂਦਾ ਰਿਹਾ।
ਹਾਂਜੀ, ਕੰਮ ਤੇ ਟਾਈਮ 'ਤੇ ਵੀ ਤੁਹਾਨੂੰ ਮਿਲ ਕੇ ਜਾਂਦਾ ਹੈ।
ਮੈਨੂੰ ਬੜੀ ਖੁਸ਼ੀ ਹੁੰਦੀ ਆ। ਦੇਖੋ ਪੋਜ਼ਿਟਿਵ ਬੰਦੇ ਨੂੰ ਮਿਲ ਕੇ ਤੁਸੀਂ ਪੋਜ਼ਿਟਿਵ ਹੁੰਦੇ ਹੋ, ਨੈਗੇਟਿਵ ਬੰਦੇ ਨੂੰ ਮਿਲ ਕੇ ਠੀਕ ਹੈ।
ਨੈਗੇਟਿਵ ਹੀ।
ਤੁਸੀਂ ਆਂਦੇ, ਤੁਸੀਂ ਸ਼ਾਇਦ ਕਈ ਵਾਰੀ ਵਿੱਚੋਂ ਨੈਗੇਟਿਵ ਹੋਵੋ, ਮੈਨੂੰ ਮਿਲ ਕੇ ਤੁਸੀਂ ਪੋਜ਼ਿਟਿਵ ਹੋ ਜਾਂਦੇ ਹੋ, ਤੁਹਾਨੂੰ ਦੇਖ ਕੇ ਮੈਂ ਪੋਜ਼ਿਟਿਵ ਕਿ ਮੈਂ ਸਹੀ ਬੰਦੇ ਲਈ ਮਿਹਨਤ ਕਰ ਰਿਹਾ, ਆਹ ਰਿਜ਼ਲਟ ਉਹ ਸਹੀ ਬੰਦੇ ਦਾ।
ਤੇ ਜੋ 7 seas ਆਊਗਾ,
ਵੀਜ਼ਾ ਜ਼ਰੂਰ ਪਾਊਗਾ।
ਬਸ ਇੱਕ ਗੱਲ ਹੈ, ਮੈਂ ਨਾਲ ਹੋਰ ਕਹੂੰਗਾ, ਉਹਨੂੰ ਯਕੀਨ ਕਰਕੇ ਆਉਣਾ ਪੈਣਾ, ਸਰੈਂਡਰ ਕਰਕੇ ਆਉਣਾ ਪੈਣਾ, ਤਾਂ ਜੋ 7 seas ਆਊਗਾ ਵੀਜ਼ਾ ਜ਼ਰੂਰ ਪਾਊਗਾ।
ਹਾਂਜੀ, ਪਾਊਗਾ ਤਾਂ ਯੂਰੋ ਵੀ ਕਮਾਊਗਾ।
ਆਏ ਸਹੀ ਗੱਲ ਹੈ। ਅੱਜ ਇਹ ਖੁਸ਼ੀ ਇਹਦੇ ਫੈਮਿਲੀ ਨੂੰ ਵੀ ਮਿਲਣੀ ਹੈ, ਇਹਦੇ ਬੱਚੇ ਦਾ ਵੀ ਫਿਊਚਰ ਬਣਨਾ, ਠੀਕ ਹੈ। ਇੱਕ ਵੀਜ਼ੇ ਨਾਲ ਕਿੰਨੇ ਜਣੇ ਰੋਟੀਆਂ ਖਾਂਦੇ ਆ, ਇਹਦੇ ਬੱਚੇ ਦਾ ਫਿਊਚਰ ਵੀ ਬਣਨਾ, ਦੁਆਵਾਂ ਵੀ ਮਿਲਣੀਆਂ। ਜਦੋਂ ਬੱਚੇ ਨੇ ਉੱਥੇ ਜਾ ਕੇ ਸੈੱਟ ਹੋਣਾ, ਇਹਨੇ ਸੈੱਟ ਹੋਣਾ, ਕਮਾਈ ਕਰਨੀ ਆ, ਅੱਟੀ ਚੱਟੀ ਖੱਟੀ ਵਾਲਾ ਇਹਨੇ ਸਿਸਟਮ 'ਚ ਲੈ ਕੇ ਆਉਣਾ। 6 ਮਹੀਨੇ ਤੱਕੇ ਹਜੇ ਇਹਨੇ ਵੀ ਖਾਣੇ ਆ ਉੱਥੇ, 6 ਮਹੀਨਿਆਂ 'ਚ ਸੈੱਟ ਹੋਣਾ, ਅਗਲੇ 6 ਮਹੀਨਿਆਂ ਦੇ ਵਿੱਚ ਇਹਨੇ ਕਹਿਣਾ ਹੁਣ ਭਾਜੀ ਮੈਂ ਸੈੱਟ ਆ, ਜੋ ਤੁਸੀਂ ਕਿਹਾ ਸੀ ਉਹ ਹੋ ਗਿਆ। ਫੇਰ ਨਜ਼ਾਰਾ ਆਉਣਾ ਸਾਨੂੰ ਵੀ, ਸਾਨੂੰ ਕਹਿਣਾ ਸੀ ਇਹ ਸਾਡੀ ਇੱਟ ਲਾਈ ਹੋਈ ਹੈ ਇਹ।
ਹਾਂਜੀ। ਹੋਰ ਮੁੰਡੇ ਆਏ, ਆਪਾਂ ਵੀ ਆਵਾਂਗੇ ਦੁਬਾਰੇ ਫਿਰ ਬਾਹਰ ਤਾਂ।
ਸਹੀ ਗੱਲ ਆ। ਬਹੁਤ ਆਏ ਮੁੰਡੇ ਨੇ ਦੇਖੇ ਸਾਰੇ ਦੇ ਇੰਟਰਵਿਊ ਆ, ਤਾਂ ਹੀ ਕਹਿ ਰਿਹਾ।
ਹਾਂਜੀ ਹਾਂ।
ਚਲੋ ਆਏਗਾ ਪੱਕਾ, ਭੁੱਲਦਾ ਨਹੀਂ ਆਏਗਾ?
ਹਾਂਜੀ, ਜ਼ਰੂਰ। ਨਹੀਂ ਨਹੀਂ।
ਚਲੋ ਬਹੁਤ ਬਹੁਤ ਮੁਬਾਰਕਾਂ ਤੈਨੂੰ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਜੇ ਤੁਸੀਂ ਵੀ ਸਤਨਾਮ ਵਾਂਗੂ ਵੀਜ਼ਾ ਲੈਣਾ ਚਾਹੁੰਦੇ ਹੋ, ਸੈਟਲ ਹੋਣਾ ਚਾਹੁੰਦੇ ਹੋ, ਸਰੈਂਡਰ ਕਰਨਾ ਚਾਹੁੰਦੇ ਹੋ, ਤੇ ਅੱਜ ਹੀ ਅੱਜ 7 seas। ਐਦਾਂ ਹੀ ਆ ਵੀਡੀਓ ਜਿਹੜੀ ਤੁਸੀਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਵੀ ਕਰ ਲੈਣਾ ਤੇ ਇਹ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਈ ਬੱਚੇ ਇੱਦਾਂ ਸਤਨਾਮ ਵਾਂਗੂ ਸਬਰ ਕਰਕੇ ਵੀਜ਼ਾ ਲੈ ਲੈਣ। ਜੇ ਤੁਸੀਂ ਵੀ ਲੈਣਾ ਚਾਹੁੰਦੇ ਆ, ਆ ਜਾਓ ਫਿਰ, ਤੇ ਜੋ 7 seas ਆਊਗਾ, ਹਾਂ ਕੀ ਬਾਤ ਹੈ।
ਵੀਜ਼ਾ ਜ਼ਰੂਰ ਪਾਊਗਾ।